ਹਾਂਜੀ ਭਰਾ, ਕੀ ਹਾਲ ਚਾਲ ਆ? ਚੀਕ ਦਿਮਾਗ ਡੰਮ ਡੰਮ ਵਾਲਿਆਂ ਦਾ ਤੁਸੀਂ ਬਹੁਤ ਸਾਰਾ ਪਿਆਰ ਕਰਦੇ ਹੋ ਤੇ ਸਾਡੀ ਵੀਡੀਓ ਵੇਖਣ ਲੱਗੇ ਨੂੰ ਤੁਹਾਨੂੰ ਪਤਾ ਨਹੀਂ ਕੀ ਮੌਤ ਪੈ ਜਾਂਦੀ ਆ। ਤੇ ਆ ਇੱਕ ਨਵਾਂ ਜੁਗਾੜ ਲਾਇਆ ਮੈਂ, ਦੇਖਿਓ ਵੀ ਕਿੱਦਾਂ ਤੁਹਾਨੂੰ ਲੱਗਾ ਵਾ। ਟਰਾਈ ਕਰਨ ਵਾਸਤੇ ਕਮੈਂਟ ਕਰਕੇ ਦੱਸਿਓ ਵੀ ਸਹੀ ਆ ਜਾਂ ਗਲਤ ਆ। ਘੈਂਟ ਚੀਜ਼ ਮੈਨੂੰ ਤਾਂ ਲੱਗਦੀ ਆ, ਤਰਾਈ ਦੀ ਲੋੜ ਹੀ ਨਹੀਂ। ਉਹ ਪਾਈਪ ਲਾਈ ਉੱਪਰ ਆਪਾਂ ਤੇ ਪਾਈਪ ਦੇ ਨਾਲ ਸਾਰਾ ਫਰੰਟ ਦੇ ਉੱਪਰ ਪਾਣੀ ਪਈ ਜਾਂਦਾ, ਸ਼ਾਇਦ ਤੁਹਾਨੂੰ ਦਿਖਦਾ ਹੋਵੇ ਪਾਣੀ ਦੀਆਂ ਬੂੰਦਾਂ। ਕਮੈਂਟ ਕਰਕੇ ਦੱਸਿਓ ਵੀ ਇਦੋਂ ਵੀ ਵਧੀਆ ਜੁਗਾੜ ਹੋ ਸਕਦਾ ਜਾਂ ਇਹ ਠੀਕ ਆ। ਹਾਂਜੀ ਵੀਰਾ, ਚੀਕ ਡਬਾਂਗ ਵਾਲਿਆਂ ਨੂੰ ਤਾਂ ਮਾਰੋ ਗੋਲੀ, ਪਰ ਸਾਨੂੰ ਅਕਲ ਹੀ ਦੇ ਦਿਆ ਕਰੋ ਕਦੇ ਵੀ ਇਹ ਤੁਹਾਨੂੰ ਕੰਮ ਦੇ ਵਿੱਚ ਕੋਈ ਗੁਣ ਹੀ ਦੇ ਦਿਆ ਕਰੋ ਤੇ ਅਕਲ ਹੀ ਦੇ ਦਿਆ ਕਰੋ ਕਮੈਂਟ ਦੇ ਵਿੱਚ ਦੱਸ ਕੇ। ਤੇ ਆਹ ਦੇਖੋ, ਆਪਾਂ ਪਾਈਪ ਲਾਈ ਐਦਾਂ ਕਰਕੇ ਤੇ ਉਧਰੋਂ ਸਾਹਮਣੇ ਖੱਟੇ ਰੰਗ ਦੀ ਪਾਈਪ ਆਉਂਦੀ ਚਿੱਟੇ ਰੰਗ ਦੀ ਪਾਈਪ ਦੇ ਨਾਲ ਤੇ ਤਰਾਈ ਫਰੰਟ ਹੋਣ ਦਿਆ ਵਾ। ਤੇ ਆਪਣੇ ਕੰਮ ਦੇ ਵਿੱਚ ਜੇ ਤੁਹਾਨੂੰ ਕੋਈ ਨੁਕਸ ਲੱਗੇ ਤੇ ਜ਼ਰੂਰ ਦੱਸਿਓ, ਤੇ ਬਾਕੀ ਆਪਾਂ ਨੂੰ ਕਮੈਂਟ ਦੇ ਵਿੱਚ ਕੋਈ ਸਲਾਹ ਹੀ ਦੇ ਦਿਆ ਕਰੋ ਵੀਰ ਬਣ ਕੇ, ਹਨਾ। ਤੇ ਇਹ ਆਪਣਾ ਕੰਮ ਹੈ, ਬਹੁਤ ਘੈਂਟ ਕੋਠੀ ਬਣੀ ਆ। ਤੇ ਯਾਰ ਕਮੈਂਟ ਦੇ ਵਿੱਚ ਕੋਈ ਸੁਝਾਅ ਜ਼ਰੂਰ ਦਿਆ ਕਰੋ। ਹਾਂਜੀ ਵੀਰਾ, ਆਪਣੀਆਂ ਗੁਲਾਈਆਂ ਗਲੂਈਆਂ ਤੁਹਾਨੂੰ ਕਿੱਦਾਂ ਲੱਗਦੀਆਂ? ਮਿਸਤਰੀ ਸਾਹਿਬ ਸਾਹਮਣੇ ਕੰਮ ਕਰ ਰਹੇ ਆ ਤੇ ਆਪਾਂ ਤਾਂ ਸਾਰੀ ਦਿਹਾੜੀ ਵੀਡੀਓ ਹੀ ਬਣਾਈ ਦੀਆਂ ਵਾ। ਵੀਡੀਓ ਬਣਾ ਕੇ ਚੀਕ ਦਿਮਾਗ ਡਮ ਡੰਮ ਕਰਾ ਦੇਈਦੀ ਆ। ਤੇ ਬਾਕੀ ਆਪਣੇ ਬਲੌਗ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਆ, ਇੱਕ ਵੀਡੀਓ ਨੂੰ ਤੁਸੀਂ ਤੇਰਾਂ ਲੱਖ ਵਿਊ ਦੇਤੇ ਆ, ਇਹਦੇ ਵਾਸਤੇ ਤੁਹਾਡਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਤੇ ਇਸ ਵੀਡੀਓ ਨੂੰ ਦੇਖਦੇ ਤੁਸੀਂ ਕਿੰਨੇ ਵਿਊ ਦਿੰਦੇ ਹੋ ਤੇ ਕਮੈਂਟ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਵੀ ਆਪਣਾ ਤੁਹਾਨੂੰ ਕੰਮ ਕਿੱਦਾਂ ਲੱਗਾ ਵਾ। ਤੇ ਮਿਸਤਰੀ ਸਾਹਿਬ ਦਾ ਫੁੱਲ ਬਹੁਤ ਚਮਕਣ ਦਿਆ ਵਾ, ਪਿੱਛੇ ਭਾਲੂ ਜਿਹਾ ਵਾ, ਇਹ ਤਾਂ ਮੈਨੂੰ ਫੁੱਲ ਲੱਗਦਾ, ਚਲੋ ਤੁਹਾਨੂੰ ਸ਼ਾਇਦ ਭਾਲੂ ਲੱਗਦਾ ਹੋਵੇ। ਤੇ ਵੀਡੀਓ ਨੂੰ ਕਰਾ ਦਿਓ ਯਾਰ ਐਤਕੀ ਤੁਸੀਂ ਚੀਕ ਦਿਮਾਗ ਡਮ ਡੰਮ। ਅੱਗੇ ਤਾਂ ਮੈਂ ਸਾਰੀਆਂ ਦੂਜੀਆਂ ਵੀਡੀਓ ਪਾਉਣਾ ਵਾ ਤੇ ਹੁਣ ਵੱਡੀ ਪਾਈ ਵੀਡੀਓ ਆ। ਤੁਹਾਨੂੰ ਪਾਈਪ ਦਿਖ ਰਹੀ ਹੈ ਸ਼ਾਇਦ, ਇਹਦੇ ਨਾਲ ਚੀਕ ਟਮਾਕ ਡੰਮ ਡੰਮ ਹੁੰਦਾ ਵਾ। ਉਵੇਂ ਪਾਈਪ ਫੜ ਕੇ ਰੱਖਣੀ ਪੈਂਦੀ ਹੈ, ਇਹਦੇ ਨਾਲ ਪਾਈਪ ਫੜਨ ਦੀ ਕੋਈ ਵੀ ਲੋੜ ਨਹੀਂ ਗੀ, ਇਹ ਆਪੇ ਚੀਕ ਟਮਾਕ ਡੰਮ ਡੰਮ ਕਰੀ ਜਾਂਦਾ ਵਾ। ਤੇ ਗਰਮੀ ਬਹੁਤ ਜ਼ਿਆਦੀ ਆ, ਸੂਰਜ ਸਾਹਿਬ ਜੀ ਸਿਰ ਤੇ ਆ ਗਏ ਆ। ਹਾਂਜੀ, ਚੀਕ ਟਪਾਕ ਡੰਮ ਡੰਮ ਵਾਲਿਓ, ਆਪਣੀ ਕੋਠੀ ਲਗਭਗ ਕੰਪਲੀਟ ਹੋ ਹੀ ਚੱਲੀ ਆ, ਫਰੰਟ ਥੋੜਾ ਹੀ ਰਹਿ ਗਿਆ ਵਾ, ਇਹ ਵੀ ਜਲਦੀ ਕੰਪਲੀਟ ਹੋ ਜਾਊਗਾ। ਤੇ ਆਪਾਂ ਫਿਰ ਨਵੇਂ ਘਰ 'ਚ ਕਿਸੇ 'ਚ ਜਾ ਕੇ ਚੀਕ ਟਪਾਕ ਡੰਮ ਡੰਮ ਕਰਾਵਾਂਗੇ ਤੇ ਉਹਨਾਂ ਦਾ ਆਪਾਂ ਪੂਰਾ ਚਾਲੀ ਪੰਤਾਲੀ ਲੱਖ ਰੁਪਇਆ ਲਵਾਵਾਂਗੇ ਤੇ ਉਹਨਾਂ ਨੂੰ ਚੰਗਾ ਆਲਣਾ ਘੈਂਟ ਬਣਾ ਕੇ ਦੇਵਾਂਗੇ, ਜਿਵੇਂ ਕਿ ਇਹਨਾਂ ਨੂੰ ਆਲਣਾ ਘੈਂਟ ਬਣਾ ਕੇ ਦਿੱਤਾ ਵਾ। ਤੇ ਪੂਰੀ ਘੈਂਟ ਤਸੱਲੀ ਦੇ ਨਾਲ ਚੀਕ ਟਪਾਕ ਡੰਮ ਡੰਮ ਹੋਈ ਆ। ਤੇ ਤੁਹਾਨੂੰ ਬਾਕੀ ਕਿਵੇਂ ਲੱਗੀ ਆ ਤੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਮੈਨੂੰ ਸਲਾਹ ਜ਼ਰੂਰ ਦੱਸਿਓ। ਜੇ ਤੁਹਾਨੂੰ ਕਿਸੇ ਵੀ ਕੰਮ 'ਚ ਨੁਕਸ ਲੱਗੇ ਜਾਂ ਕੋਈ ਕਿਸੇ ਨੇ ਮਸ਼ਵਰਾ ਵੀ ਦੇਣਾ ਹੋਵੇ ਤੇ ਜ਼ਰੂਰ ਦੇ ਸਕਦਾ ਵਾ।